ਪਟਿਆਲਾ ਦੀ ਭਾਖੜਾ ਨਹਿਰ ਵਿਖੇ ਅੱਜ ਪਾੜ ਪੈ ਗਿਆ। ਸੂਚਨਾ ਮਿਲਦੇ ਹੀ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਮੌਕੇ ਤੇ ਪਹੁੰਚੇ।
ਇਹ ਪਾੜ ਪੈਣ ਕਰਕੇ ਜਿਹੜਾ ਪਾਣੀ ਇੱਥੇ ਸਿੱਧਾ ਖੇਤਾਂ ਨੂੰ ਜਾ ਰਿਹਾ।
ਪੰਪ ਤੋਂ ਬਾਅਦ ਆ, ਪੰਪ ਦਾ ਖੇਤ ਬਹੁਤ ਵੱਡਾ ਸੀ।
ਇਹ ਸਾਰੇ ਭਾਖੜਾ ਵਾਲਾ ਪਾਣੀ ਵਿੱਚੋਂ ਨਿਕਲੇ ਜਿਹੜਾ ਪੂਰਾ ਖੇਤ ਭਰ ਗਿਆ ਹੈ। ਵੀ ਸ਼ੁਕਰ ਹੈ ਕਿ ਹਲੇ ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਹੈ ਜਿਹੜੀ ਇਹ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹਿਰ ਦੀ ਮੁਰੰਮਤ ਕਰਨ ਤੋਂ ਬਾਅਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਹਿਰ ਦੇ ਕੰਢਿਆਂ ਤੇ ਅਨਾਜ, ਸਤਨਾਜਾ, ਚਾਵਲ ਆਦਿ ਨਾ ਪਾਏ ਜਾਣ, ਕਿਉਂਕਿ ਇਹ ਚੂਹਿਆਂ ਨੂੰ ਆਕਰਸ਼ਿਤ ਕਰਦਾ ਹੈ।